ਜਲੰਧਰ ਕੌਣ ਬਾਜੀ ਮਾਰਦਾ, ਚੰਨੀ ਜਾਂ Rinku?
Rinku ਹੀ ਹੈ ਇਸ ਟਾਈਮ ਤੇ, ਹਾਂਜੀ।
ਜਲੰਧਰ 'ਚ ਚੰਨੀ ਜਾਂ Rinku?
ਦੇਖੋ ਕਿਹੜਾ ਬਣਦਾ।
Rinku ਜਾਂ ਚੰਨੀ?
ਚੰਨੀ, Rinku.
ਜਲੰਧਰ ਚੰਨੀ ਜਾਂ Rinku?
ਜਲੰਧਰ ਦੇ ਵਿੱਚ ਜਿਹੜੇ ਤੇ ਲੋਕੀ ਸੋਚਦੇ ਆ ਕਿ ਅਸੀਂ ਮੋਦੀ ਨੂੰ ਵੋਟ ਪਾਣੀ ਹੈ, ਫੇਰ ਤੇ Rinku ਨੂੰ ਜਾਣੀ ਚਾਹੀਦੀ ਸੀ।
ਤੇ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਸੀਂ, ਕੀ ਕਹਿਣਾ ਵਾ ਉਹਨਾਂ ਦਾ। ਤੇ ਜਲੰਧਰ ਦੇ Model House ਦੇ ਵਿੱਚ ਅਸੀਂ ਖੜੇ ਹਾਂ, ਜਿਹੜਾ sushil kumar rinku ਦਾ ਜਿਹੜਾ ਏਰੀਆ ਬੜੀ ਸਾਰੀ ਜਿਹੜੀ ਅਸੀਂ ਲੋਕਾਂ ਦੇ ਨਾਲ ਸਰਵੇ ਕਰ ਰਹੇ ਕਿ ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਹੈ। ਇਸ ਟਾਈਮ ਜਿਹੜੇ ਇੱਥੇ ਬਜ਼ੁਰਗ ਬੈਠੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦਾ ਕੀ ਕੁਝ ਕਹਿਣਾ ਵਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣ ਸਕਦੀ, ਮੋਦੀ ਜਾਂ ਰਾਹੁਲ ਗਾਂਧੀ?
ਨਾ ਮੋਦੀ ਨਾ ਰਾਹੁਲ ਗਾਂਧੀ।
ਜਲੰਧਰ 'ਚ ਕੌਣ ਬਾਜੀ ਮਾਰੇਗਾ, ਚੰਨੀ ਜਾਂ Rinku?
ਨਾ ਆਪਾਂ ਟੀਵੀ ਦੇਖਦੇ ਹਾਂ, ਨਾ ਆਪਾਂ ਕੁਛ ਦੇਖਦੇ ਹਾਂ। ਜਿੱਥੇ ਦੇਖੋ ਉੱਥੇ ਐਵੇਂ ਬਿਨਾਂ ਵਜ੍ਹਾ ਦੇ ਬੇਤੁਕੀਆਂ ਗੱਲਾਂ ਚੱਲਦੀਆਂ ਨੇ। ਅਸੀਂ ਤਾਂ ਟੀਵੀ ਵੀ ਨਹੀਂ ਦੇਖਦੇ।
ਤੇ ਹੋਰ ਗੱਲਬਾਤ ਕਰਦੇ ਹਾਂ ਜਨਤਾ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣ ਸਕਦੀ, ਮੋਦੀ ਜਾਂ ਰਾਹੁਲ?
ਇਹ ਦੇਖੋ ਜੀ, ਇਹਦੇ ਪਾਰਟੀ ਨਹੀਂ ਖੜੀ, ਹੁਣ ਪਤਾ ਨਹੀਂ ਲੱਗ ਰਿਹਾ ਕਿਹੜਾ ਜਿੱਤੂਗਾ ਕਿਹੜਾ ਨਹੀਂ ਜਿੱਤੂਗਾ।
ਜਲੰਧਰੋਂ Rinku ਜਾਂ ਚੰਨੀ?
ਦੇਖੋ ਹੁਣ ਇਹ ਕਿਸਮਤ ਹੈ, ਲੈਟਰੀ ਹੈ, ਪੱਕਾ ਨਹੀਂ ਕਹਿੰਦੇ।
Rinku ਕਹਦੇ ਯਾਰ।
ਨਹੀਂ, Rinku ਹਾਂ, Rinku ਜੀ।
ਜੀ, Rinku.
ਪੰਜਾਬ 'ਚ ਆਮ ਆਦਮੀ ਸਰਕਾਰ ਕਿਵੇਂ ਦੇਖਦੇ, ਵਧੀਆ ਕੰਮ ਕਰ ਰਹੀ?
ਕੰਮ ਤਾਂ ਵਧੀਆ ਕਰ ਰਹੀ, ਮਾੜੇ ਤਾਂ ਨਹੀਂ ਕਰ ਰਹੇ ਉਹ।
Rinku ਜਾਂ ਚੰਨੀ?
ਚੰਨੀ, Rinku.
ਕੀ ਕਹਿਣਾ ਚਾਹੁੰਦੇ ਹੋ ਸਰ, ਕਿਹਦੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ ਜਾਂ ਮੋਦੀ?
ਸਰਕਾਰ ਦੇਖੋ ਜੀ, ਜੇ ਉੱਪਰ ਦੋ ਬੰਦੇ ਦੇਖੋਗੇ ਮੋਦੀ ਤੇ ਰਾਹੁਲ, ਇਹ ਤੇ ਫੈਸਲਾ ਉਦਾਂ ਹੀ ਨਜ਼ਰ ਆਉਂਦਾ ਪਿਆ ਵੀ ਮੋਦੀ ਉੱਪਰ ਆ।
ਜਲੰਧਰ ਚੰਨੀ ਜਾਂ Rinku?
ਜਲੰਧਰ ਦੇ ਵਿੱਚ ਜਿਹੜੇ ਤੇ ਲੋਕੀ ਸੋਚਦੇ ਆ ਕਿ ਅਸੀਂ ਮੋਦੀ ਨੂੰ ਵੋਟ ਪਾਣੀ ਹੈ, ਫੇਰ ਤੇ Rinku ਨੂੰ ਜਾਣੀ ਚਾਹੀਦੀ ਸੀ ਤੇ ਜੇ ਮੋਦੀ ਨੂੰ ਨਹੀਂ ਪਾਣੀ ਹੈ ਤੇ ਫੇਰ ਕੋਈ ਵੀ ਆ ਸਕਦਾ।
ਜੀ। ਪੰਜਾਬ 'ਚ ਆਮ ਆਦਮੀ ਸਰਕਾਰ ਕਿਵੇਂ ਦੇਖਦੇ ਹੋ, ਵਧੀਆ ਕੰਮ ਕੀਤਾ?
ਆਮ ਆਦਮੀ ਪਾਰਟੀ ਜਿਹੜੀ ਹੈ ਕੰਮ ਤਾਂ ਠੀਕ ਕਰ ਰਹੀ ਹੈ, ਲੇਕਿਨ ਇਹ ਜਿਹੜੀ ਸੀਟ ਹੈ ਇਹ ਲੋਕਾਂ ਨੇ ਉੱਪਰ ਮੋਦੀ ਨੂੰ ਦੇਣੀ ਹੈ, ਇਸ ਕਰਕੇ ਇਹਦੇ ਨਾਲ ਆਪ ਨਾਲ ਕੋਈ ਸੰਬੰਧ ਨਹੀਂ ਹੋਣਾ ਚਾਹੀਦਾ। ਜੇ ਇੱਥੇ ਵੋਟਾਂ ਪੈਣ ਫੇਰ ਤੇ ਆਪ ਨੂੰ ਲੋਕੀ ਪਾਉਂਦੇ, ਕੰਮ ਕਰਦੇ, ਇਹ ਉੱਪਰ ਜਾਣੀ ਹੈ, ਉੱਪਰਲੀ ਸੀਟ ਤੇ ਮੋਦੀ ਨੂੰ ਜਾਣੀ ਚਾਹੀਦੀ।
ਤੇ ਹੋਰ ਵੀ ਜਿਹੜੀ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਜਿਹੜੀ ਕਿਸ ਦੀ ਸਰਕਾਰ ਜਿਹੜੀ ਆ ਉਹ ਬਣ ਸਕਦੀ ਆ। ਤੇ ਜਲੰਧਰ ਦੇ Model House ਦੇ ਵਿੱਚ ਅਸੀਂ ਇਸ ਟਾਈਮ ਜਿਹੜੀ ਆ ਸਰਵੇ ਕਰ ਰਹੇ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਤੇ ਬੀਬੀਆਂ ਇੱਥੇ ਬੈਠੀਆਂ ਵਾ ਜਿਹੜੀਆਂ ਪਾਰਕ ਦੇ ਵਿੱਚ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਇਲੈਕਸ਼ਨ ਆ ਰਿਹਾ, ਕਿਸ ਦੀ ਸਰਕਾਰ ਬਣ ਸਕਦੀ ਹੈ, ਮੋਦੀ ਜਾਂ ਰਾਹੁਲ ਗਾਂਧੀ?
ਮੈਨੂੰ ਨਹੀਂ ਪਤਾ ਭਾਈ।
ਜਲੰਧਰੋਂ ਕੌਣ ਬਾਜੀ ਮਾਰਦਾ, ਚੰਨੀ ਜਾਂ Rinku?
Rinku ਹੀ ਹੈ ਇਸ ਟਾਈਮ ਤੇ, ਹਾਂਜੀ।
ਪੰਜਾਬ 'ਚ ਆਮ ਆਦਮੀ ਸਰਕਾਰ ਕਿਵੇਂ ਦੇਖਦੇ, ਵਧੀਆ ਕੰਮ ਕਰ ਰਹੀ?
ਇਹ ਤੇ ਠੀਕ ਹੀ ਹੈ, ਜੋ ਵੀ ਹੈਗਾ ਚੱਲ ਰਿਹਾ ਠੀਕ ਚੱਲ
ਇੱਕ ਵਾਅਦਾ ਕੀਤਾ ਸੀ ਆਮ ਆਦਮੀ ਨੇ ਹਜ਼ਾਰ ਹਜ਼ਾਰ ਰੁਪਏ ਦੇਣ ਦਾ, ਆ ਗਿਆ ਜੀ?
ਨਹੀਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਆ? ਕੁਛ ਨਹੀਂ ਕਹਿਣਾ ਚਾਹੁੰਦੇ ਉਹਨਾਂ ਬਾਰੇ, ਜੋ ਕੀਤਾ ਠੀਕ ਕੀਤਾ ਉਹਨਾਂ ਨੇ।
ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਮਾਤਾ ਜੀ ਬੈਠੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ ਜਾਂ ਮੋਦੀ ਦੀ?
ਟਾਈਮ ਤੇ ਦੇਖਾਂਗੇ ਕਿਹੜੀ ਬਣਦੀ ਆ।
ਜਲੰਧਰ 'ਚ ਚੰਨੀ ਜਾਂ ਰਿੰਕੂ?
ਦੇਖੋ ਕਿਹੜਾ ਬਣਦਾ।
ਹੋਰ ਵੀ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ, ਕੀ ਕਹਿਣਾ ਵਾ ਜਿਹੜਾ ਵਾ ਸਰਵੇ ਕਰ ਰਹੇ ਆ ਅਲੱਗ-ਅਲੱਗ ਜਗ੍ਹਾ ਦੇ ਉੱਤੇ ਤੇ ਕਿਸ ਦੀ ਸਰਕਾਰ ਜਿਹੜੀ ਆ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਬਣ ਸਕਦੀ ਆ ਤੇ ਜਲੰਧਰ 'ਚ ਕਿਹੜਾ ਕੈਂਡੀਡੇਟ ਜਿਹੜਾ ਮੋਰਚਾ ਮਾਰ ਸਕਦਾ, charanjit channi, Rinku ਜਾਂ ਕੋਈ ਹੋਰ। ਹੋਰ ਵੀ ਜਗ੍ਹਾ ਦੇ ਉੱਤੇ ਜਿਹੜੀ ਆ ਸਰਵੇ ਕਰਦੇ ਆ ਜਾ ਕੇ ਤੇ ਹਰ ਹਰ ਜਗ੍ਹਾ ਦੇ ਉੱਤੇ ਜਾ ਕੇ ਅਸੀਂ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਆ। ਤੇ ਸਾਡੇ ਚੈਨਲ ਨੂੰ Subscribe ਕਰੋ, Like ਕਰੋ ਤੇ ਸ਼ੇਅਰ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।